ਪੰਜਾਬ ਬੰਦ ਦੀ ਕਾਲ ਦਾ ਪਰਮਾ ਹੰਗਾਰਾ ਸ਼ਹਿਰ ਬਟਾਲੇ ਤੋਂ ਮਿਲਦਾ ਪਿਆ ਬਟਾਲੇ ਸ਼ਹਿਰ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਈਆਂ ਕਿਸਾਨ ਭਰਾਵਾਂ ਦੇ ਵੱਲੋਂ ਅੰਮ੍ਰਿਤਸਰ ਤੋਂ ਜੰਮੂ ਕਸ਼ਮੀਰ ਜਾਂਦੇ ਸਾਰੇ ਹੀ ਬਾਈਪਾਸ ਬੰਦ ਬਟਾਲਾ ਸ਼ਹਿਰ ਗੁਰਦਾਸਪੁਰ ਪਠਾਨਕੋਟ ਨੂੰ ਜਿੰਨੇ ਬਾਈਪਾਸ ਜਾਂਦੇ ਨੇ ਸਾਰਿਆਂ ਤੇ ਵੱਡਾ ਕਿਸਾਨ ਭਰਾਵਾਂ ਦੇ ਵੱਲੋਂ ਧਰਨਾ ਲਗਾਇਆ ਗਿਆ ਰੇਲਵੇ ਰੋਡ ਦੀਆਂ ਤਸਵੀਰਾਂ ਵੀ ਸਾਂਝੀਆਂ ਕਰਦੇ ਪਿਆ ਰੇਲਵੇ ਸਟੇਸ਼ਨ ਬਿਲਕੁਲ ਸੁਨਾ ਜੇ ਬੱਸ ਸਟੈਂਡ ਦੀ ਗੱਲ ਕਰੀਏ ਬਿਲਕੁਲ ਸੁਨਾ ਬਹੁਤ ਹੀ ਕਾਮਜਾਬ ਹੁੰਦਾ ਇਹ ਹੰਗਾਰਾ ਆਮ ਪਬਲਿਕ ਦੇ ਵੱਲੋਂ ਵੀ ਕਿਸਾਨ ਭਰਾਵਾਂ ਦੇ ਸਹਿਯੋਗ ਦੇ ਵਿੱਚ ਦਿੱਤਾ ਜਾ ਰਿਹਾ ਕਿਸਾਨ ਭਰਾਵਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਉੱਪਰ ਵੀ ਨਿਸ਼ਾਨੇ ਐ ਸਾਦੇ ਉਹਨਾਂ ਨੇ ਐਮਐਸਪੀ ਦੀ ਮੰਗ ਨੂੰ ਲੈ ਕੇ ਇਹ ਮੁੱਦਾ ਉਠਾਇਆ ਕਿ ਇੱਕ ਦੇਸ਼ ਦੇ ਹਿੱਤ ਵਾਲੀ ਹੀ ਇਹ ਗੱਲ ਦੱਸੀ ਜਾ ਰੇ ਕਿਸਾਨ ਭਰਾਮਾਂ ਦੇ ਵੱਲੋਂ ਬਿਲਕੁਲ ਸੁੰਨਾ ਸ਼ਹਿਰ ਬਟਾਲਾ ਨਜ਼ਰ ਆ ਰਿਹਾ ਸ਼ਨਾਟਾ ਅਛਾਇਆ ਹੋਇਆ ਦੁਕਾਨਾਂ ਬੰਦ ਨੇ ਰੇਲਵੇ ਸਟੇਸ਼ਨ ਵੀ ਬਿਲਕੁਲ ਸੁੰਨਾ ਬੱਸਾਂ ਬੱਸ ਸਟੈਂਡ ਦੇ ਬਿਲਕੁਲ ਵਿਚ ਖੜੀਆਂ ਨੇ ਸੁੰਨਾ ਸ਼ਹਿਰ ਨਜ਼ਰ ਆਉਂਦਾ ਤਸਵੀਰਾਂ ਬਟਾਲੇ ਸ਼ਹਿਰ ਦੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਈਆਂ ਤਸਵੀਰਾਂ ਬਟਾਲਾ ਸ਼ਹਿਰ ਦੀਆਂ ਜਿਹੜੀਆਂ ਮੰਗਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਟੀਵੀ 'ਤੇ ਆਣ ਕੇ ਗੁਰਪੁਰਬ ਵਾਲੇ ਦਿਨ ਮੰਨ ਲਈਆਂ ਸੀ ਅਸੀਂ ਕਹਿੰਨੇ ਵੀ ਉਹਨਾਂ ਨੂੰ ਲਾਗੂ ਕੀਤਾ ਜਾਏ ਪਰ ਉਹ ਗੁੰਗਾ ਬੋਲੀ ਜਿਹੜੀ ਸਰਕਾਰ ਆ ਉਹ ਕਿ ਬਹਿ ਗਈ ਆ ਉਹਨਾਂ ਕੋਈ ਵੀ ਉੱਤੇ ਪ੍ਰੋਗਰੈਸ ਨਹੀਂ ਕੀਤੀ ਕੋਈ ਲਾਗੂ ਨਹੀਂ ਕੀਤੀਆਂ ਉਹ ਖਰੜੇ ਘਲਾਰੇ ਖੇਤੀਬਾੜੀ ਦੇ ਤਰ੍ਹਾਂ ਤਰ੍ਹਾਂ ਦੇ ਉਹ ਹੱਥ ਕੰਡੇ ਵਰਤ ਕੇ ਤੇ ਉਹ ਸਾਨੂੰ ਬਰਬਾਦ ਕਰਨਾ ਚਾਹੁੰਦੇ ਆ ਇਸ ਕਰਕੇ ਸਾਨੂੰ ਲਾਸਟ ਇਹ ਜਿਹੜਾ ਬੰਦ ਵਾਲੀ ਕਾਲ ਬਰੇਚ ਬਾਅਦ ਦੇ ਵਿੱਚ ਤੁਸੀਂ ਦੇਖ ਰਹੇ ਜੇ ਸਾਨੂੰ ਮਹਿਸੂਸ ਹੁੰਦਾ ਵੀ ਅਸੀਂ ਇਹੋ ਜੇ ਕੰਮ ਨਾ ਕਰੀਏ ਪਰ ਜਦੋਂ ਸਰਕਾਰ ਸਾਨੂੰ ਵੇਖਿਆ ਹੀ ਨਾ ਸਾਨੂੰ 10 ਮਹੀਨੇ ਫੇਰ ਬਾਰਡਰਾਂ ਤੇ ਹੋ ਕੇ ਬੈਠਿਆ ਤੇ ਉਹ ਸਾਡੇ ਨਾਲ ਗੱਲਬਾਤ ਨਹੀਂ ਸ਼ੁਰੂ ਕਰ ਰਹੀ ਸਾਡਾ ਇੱਕ ਲੀਡਰ ਕਿਸਾਨ ਲੀਡਰ ਜਿਹੜਾ ਜ਼ਿੰਦਗੀ ਮੌਦੀ ਲੜਾਈ ਲੜ ਰਿਹਾ ਤੇ ਸਰਕਾਰ ਦਾ ਫਰਜ਼ ਬਣਦਾ ਵੀ ਆਪਣੇ ਜਿਹੜੇ ਆਵਾਮ ਆ ਨਾਗਰਿਕ ਆ ਉਹਨਾਂ ਦੀ ਗੱਲ ਸੁਣੇ ਉਹਨਾਂ ਨਾਲ ਗੱਲਬਾਤ ਕਰੇ ਉਹਨਾਂ ਨੂੰ ਹੱਲ ਕਰੇ ਪਰ ਦੇਖ ਰਹੇ ਜੇ ਕਿਦਾਂ ਇਹ ਘਾਨ ਕਰ ਰਹੇ ਡੈਮੋਕਰੇਸੀ ਦਾ ਗੋਲੇ ਮਾਰ ਰਹੇ ਅਥਰੂ ਗੈਸ ਛੱਟ ਰਹੇ ਆ ਉਹਦੇ ਪਰ ਰੋਸ ਵਜੋਂ ਲੋਕਾਂ ਦੇ ਵਿੱਚ ਵੀ ਬੜਾ ਵੱਡਾ ਰੋਸ ਆ ਤੇ ਤੁਸੀਂ ਵੇਖ ਰਹੇ ਜੇ ਇਹ ਸਾਡਾ ਵੱਡਾ ਸਹਿਯੋਗ ਮਿਲ ਰਿਹਾ ਲੋਕਾਂ ਦਾ ਲੋਕੀ ਆਪਣੇ ਆਪ ਸਾਰੀਆਂ ਚੀਜ਼ਾਂ ਬੰਦ ਕਰਨਗੇ ਤੇ ਸੜਕਾਂ ਤੇ ਅਸੀਂ ਵੀ ਅਪੀਲ ਕਰਨੇ ਆ ਕਿ 7 ਤੋਂ 4 ਵਜੇ ਤੱਕ ਸਾਡਾ ਪ੍ਰੋਟੈਸਟ ਆ ਤੇ ਤੁਸੀਂ ਸਾਡਾ ਸਹਿਯੋਗ ਦੇ ਕੇ ਇਹ ਸਰਕਾਰ ਤਾਂ ਕਹਿ ਸਕਦੇ ਅਸੀਂ ਜਾਂ ਕੋਈ ਵਿਆਹ ਕਿਸ ਨੇ ਰੱਖਿਆ ਜੀ ਹਾਂਜੀ ਉਹਦੇ ਵਿੱਚ ਆ ਜਾਂ ਕੋਈ 에어ਪੋਰਟ ਦੀ ਕਿਸੇ ਦੀ ਟਿਕਟ ਆ ਇਸ ਵਾਵਾਂ ਵਿੱਚ ਆਉਂਦੀਆਂ ਜੀ ਬਾਕੀ ਅਦਰਵਾਇਜ਼ ਲੋਕੀ ਸਾਨੂੰ ਬੜੀ ਸੱਖ ਜਿਹੜੀਆਂ ਯੂਨੀਅਨਾਂ ਪਟਵਾਰੀ ਯੂਨੀਅਨ ਜਾਂ ਹੋਰ ਵੀ ਟ੍ਰੇਡ ਯੂਨੀਅਨਾਂ ਬਿਜਲੀ ਬੋਰਡ ਯੂਨੀਅਨਾਂ ਸਾਰਿਆਂ ਦੀ ਸਪੋਰਟ ਹੈ ਸਾਨੂੰ ਤੇ ਆਪ ਮੁਰੇ ਇੱਥੇ ਵੀ ਕਈ ਸਾਡੇ ਉਹ ਮੁਲਾਜ਼ਮ ਦੂਜੇ ਉਹ ਸਾਡੇ ਚ ਹਾਜ਼ਰੀ ਭਰ ਰਹੇ ਆ ਵੀ ਜਿਹੜੇ ਸਾਨੂੰ ਉਹ ਸਪੋਰਟ ਕਰ ਰਹੇ ਆ ਵੱਡਾ ਸਹਿਯੋਗ ਤੁਹਾਨੂੰ ਰਿਪੋਰਟਾਂ ਆਈ ਜਾਣੀਆਂ ਜੀ ਮੀਡੀਆ ਅਨੁਸਾਰੀਆਂ ਵੱਡੀ ਸਪੋਰਟ ਉਹ ਚੀਜ਼ਾਂ ਤੇ ਹੋਣੇ ਨਹੀਂ ਨਾ ਚਾਹੁੰਦੀ ਜੇ ਸਰਕਾਰ ਨੇ ਤਾਂ ਕਰਕੇ ਨਹੀਂ ਮੁੱਕਣ ਰਿਹਾ ਕਿ ਪਿਛਲੇ ਜਿਹੜਾ 13 ਮਹੀਨੇ ਸੰਘਰਸ਼ ਦਿੱਲੀ ਚੱਲਿਆ ਓਦੋਂ ਮੰਨ ਲਿਆ ਸੀਗਾ ਮੰਨਣ ਤੋਂ ਬਾਅਦ ਚ ਉਹਨੂੰ ਲਾਗੂ ਕਰਨ ਤੋਂ ਮਨੁਕਰ ਹੋ ਗਈ ਆ ਤਾਂ ਕਰਕੇ ਉਹ ਅਜੇ ਉਸੇ ਗੱਲ ਤੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਤੇ ਚੜ੍ਹੀ ਆ ਮੋਦੀ ਤੇ ਦਿਖਾਵਾ ਇੱਕ ਉਹ WHO ਜਿਹੜੇ ਆਗੂ ਬੈਠੇ ਨੇ ਮਗਰ ਉਹ ਨਹੀਂ ਇਹ ਕਿਸੇ ਰੇ ਲੱਗਣ ਦੇਣ ਦੇ ਇਸ ਕਰਕੇ ਇਹ ਤਾਂ ਕਰਕੇ ਕਿਸੇ ਗੱਲ ਬਸਰੇ ਨਹੀਂ ਲੱਗਣ ਦੀ ਪਰ ਜਿੱਦਾਂ ਅੱਗੇ ਕਿਸਾਨ ਬੈਠੇ ਰਹੇ ਨੇ ਲਗਾਤਾਰ ਇਹ ਹੁਣ ਮੰਗਾ ਮਨਾ ਕੇ ਉਹਨੂੰ ਲਾਗੂ ਕਰਵਾ ਕੇ ਹੀ ਮੁੜਨਗੇ ਵਾਪਸ ਹੀ ਤੁਹਾਨੂੰ ਮੈਨੂੰ ਇਹ ਲੱਗਿਆ ਕਿ ਮੋਦੀ ਨੇ ਗੁਰਨਾਗ ਸਾਹਿਬ ਜੀ ਦੇ ਜਨਮ ਦਿਨ ਤੇ ਜਾਣਕਾਰਨਾ ਵਾਅਦਾ ਕੀਤਾ ਸੀਗਾ ਵੀ ਮੈਂ ਇਹਨੂੰ ਭੁਲੇਖਾ ਲੱਗ ਗਿਆ ਮੇਰੇ ਕੋਲ ਗਲਤੀ ਹੋ ਗਈ ਮੈਂ ਇਸੇ ਕਿਸਾਨ ਕੋਮਨ ਨੂੰ ਸਮਝ ਨਹੀਂ ਸਕਿਆ ਅੱਜ ਉਹ ਜਦੋਂ ਸੌ ਖਾ ਕੇ ਬੰਦਾ ਮੁਕਰਦਾ ਨਾ ਮੈਂ ਸਮਝਦਾ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਔਰੰਗਜ਼ੇ ਮੁਕਰਿਆ ਸੀਗਾ ਤੇ ਵੇਖੋ ਕੀ ਲਾਦੇ ਗੁਰੂ ਗੋਬਿੰਦ ਸਿੰਘ ਜੀ ਦੀ ਪੂਜਾ ਹੋ ਰਹੀ ਹੈ ਅੱਜ ਵੀ ਹੋ ਰਹੀ ਹੈ ਛੋਟੇ ਸਾਹਿਬ ਜੀ ਦੀ ਪੂਜਾ ਹੋ ਰਹੀ ਹੈ ਕਿੱਥੇ ਗਿਆ ਔਰੰਗਜ਼ੇ ਨਾ ਡੱਲੇ ਵਾਲਾ ਰਹਿਣਾ ਤੇ ਸਹੀ ਹੋ ਗਿਆ ਤੀ ਇਹ ਗੱਲ ਚੇਤੇ ਰੱਖਿਓ ਮੇਰੇ ਸਾਈ ਨਮੇਸ਼ਾ ਨਾ ਜਾ ਨਾ ਡੱਲੇ ਵਾਲਾ ਰਹੂਗਾ ਮੰਡੀ ਕਰਨ ਕਾਨੂੰਨ ਜਿਹੜਾ ਜੀ ਤੁਸੀਂ ਇਹਨੂੰ ਵੇਖੋ ਜੀ ਇਹ ਖਰੜਾ ਤਿਆਰ ਕਰਕੇ ਭੇਜਤਾ ਜੀ ਆ ਕੋਈ ਮੰਡੀ ਦਾ ਤੋੜਾਂਗੇ ਜੀ ਇਹ ਵੇਖੋ ਨਿੱਕੀ ਜੀ ਮੰਗ ਹੈ ਐਮ ਐਸ ਪੀ ਦੀ ਦੇ ਰਹੇ ਆ ਕਿਸਾਨਾਂ ਦੀ ਮੰਗ ਕਰੀ ਕਿ ਵੱਡੀਆਂ ਜਿਹੜੀਆਂ ਜਿਹੜਾ ਜາດ ਦੇਸ਼ ਨੂੰ ਬਹੁਤ ਜ਼ਿਆਦਾ ਹੋਵੇ ਨਾ ਮਤਲਬ ਵੀ ਨੁਕਸਾਨ ਕਰਦਾ ਹੋਵੇ ਕਿਸਾਨ ਦੀ ਕੋਈ ਮੰਗ ਜਿਹੜੀ ਹੈ ਦੇਸ਼ ਨੂੰ ਤੋੜਨ ਵਾਲੀ ਨਹੀਂ ਕਿ ਦੇਸ਼ ਨੂੰ ਨੁਕਸਾਨ ਪਹੁੰਚਾਉਣ ਵਾਲੀ ਦੇਸ਼ ਦੀ ਆਰਥਿਕਤਾ ਨੂੰ ਤਾਂ ਚੁੱਕਣ ਵਾਲੀ ਆ ਤੋ ਫਿਰ ਵੀ ਕਰ ਲਈ ਤਿਆਰ ਕਿਉਂ ਕਿ ਉਹ ਅਡਾਨੀ ਬਾਨੀ ਹੱਤੀ ਚੱਜ ਚੁੱਕਾ ਆ ਇਸ ਕਰਕੇ ਮੰਗਾਂ ਤੇ ਮੰਨਣੀਆਂ ਹੀ ਪੈਣਗੀਆਂ ਅੱਜ ਨਹੀਂ ਤੇ ਕੱਲ ਕਿਸਾਨ ਜਦੋਂ ਸੰਘਰਸ਼ ਤੇ ਆਉਂਦੇ ਆ ਲੋ ਤਨੁਪਦੇ ਅਵਸਾਰ ਰਕ ਕਦੀਆਂ ਵੱਡੀਆਂ ਕ੍ਰਾਂਤੀਆਂ ਆਉਂਦੀਆਂ ਨੇ ਕਿੱਡੇ-ਕਡੇ ਰਾਜ ਬਤਤ ਬਦਲੇ ਜਾਂਦੇ ਆ ਇਸ ਕਰਕੇ ਮੋਦੀ ਨੂੰ ਇਹ ਗੱਲ ਮੰਨਣੀ ਹੀ ਪਊਗੀ